ਅਸਲਾਮ ਅਲੈਕੁਮ। ਉਮੀਦ ਕਰਨੀ ਆ ਤੁਸੀਂ ਸਾਰੇ ਖੈਰੀਅਤ ਨਾਲ ਹੋਵੋਗੇ। ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਬਹੁਤ ਸਾਰੇ ਗ੍ਰੰਥ ਲਿਖੇ, ਪਰ ਉਹਨਾਂ ਦੇ ਗ੍ਰੰਥ ਜਿਹੜੇ ਸੀਗੇ ਉਹ ਸਰਸਾ ਨਦੀ ਵਿੱਚ ਵਹਿ ਗਏ। ਪਰ ਇੱਕ ਜਿਹੜਾ ਕਿ ਮਿਲਿਆ, ਜਿਹਨੂੰ ਲੋਕ ਸੌ ਸਾਖੀ ਤੋਂ ਜਾਣਦੇ ਆ, ਜਿਹਦੇ ਵਿੱਚ ਉਹਨਾਂ ਨੇ ਬਹੁਤ ਸਾਰੇ ਭਵਿੱਖ ਵਚਨ ਕੀਤੇ ਔਰ ਜਿਹੜੀਆਂ ਉਹਨਾਂ ਦੀਆਂ ਭਵਿੱਖਬਾਣੀਆਂ ਹੈ ਉਹ ਸੱਚ ਸਾਬਤ ਹੋ ਰਹੀਆਂ ਹੈਗੀਆਂ। ਲੇਕਿਨ ਇੱਕ ਜਿਹੜੀ ਭਵਿੱਖਬਾਣੀ ਹੁਣ ਸੱਚ ਸਾਬਤ ਹੁੰਦੀ ਨਜ਼ਰ ਆਉਣ ਡਈ ਹੈਗੀ ਆ, ਉਸ ਦੇ ਬਾਰੇ ਅਸੀਂ ਅੱਜ ਦੀ ਵੀਡੀਓ ਦੇ ਵਿੱਚ ਜਾਣਾਂਗੇ। ਵੀਡੀਓ ਨੂੰ ਧਿਆਨ ਨਾਲ ਸੁਣਿਓ, ਬਹੁਤ ਹੀ ਅਹਿਮ ਭਵਿੱਖਬਾਣੀ ਹੈ। ਜਿਸ ਤਰ੍ਹਾਂ ਬਾਕੀ ਉਹਨਾਂ ਦੀਆਂ ਸੱਚ ਸਾਬਤ ਹੋਈਆਂ, ਹੁਣ ਆਹ ਜਿਹੜੀ ਭਵਿੱਖਬਾਣੀ ਹੈ ਇਹਦੇ ਵੀ ਸੱਚ ਹੋਣ ਦੇ ਇਮਕਾਨਾਤ ਬਣਨਗੇ। ਉਹ ਕਿਹੜੀ ਭਵਿੱਖਬਾਣੀ ਹੈ, ਇਸ ਦੇ ਬਾਰੇ ਅੱਜ ਦੀ ਵੀਡੀਓ ਦੇ ਵਿੱਚ ਜਾਣਾਂਗੇ। ਸੋ ਚੱਲ ਕੇ ਵੀਡੀਓ ਵੇਖਦੇ ਹਾਂ, ਫਿਰ ਕਰਨੇ ਆ ਉਸ ਤੇ ਵਿਚਾਰ।
ਦੋਸਤੋ, ਦਸਮ ਪਿਤਾ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੇ ਵੱਡੇ ਵੱਡੇ ਗ੍ਰੰਥ ਲਿਖੇ, ਬਹੁਤ ਕਾਵਿ ਰਚਨਾਵਾਂ ਵੀ ਕੀਤੀਆਂ ਤੇ ਦਸਮ ਗ੍ਰੰਥ ਵੀ ਲਿਖਿਆ। ਦਸਮ ਪਿਤਾ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੇ ਅਨੇਕਾਂ ਭਵਿੱਖਬਾਣੀਆਂ ਵੀ ਕੀਤੀਆਂ ਜੋ ਆਉਣ ਵਾਲੇ ਟਾਈਮ ਬਾਰੇ ਬਹੁਤ ਕੁਝ ਦੱਸਦੀਆਂ ਹਨ। ਗੁਰੂ ਗੋਬਿੰਦ ਸਿੰਘ ਜੀ ਨੇ ਅਜਿਹੇ ਗ੍ਰੰਥ ਲਿਖੇ ਸੀ ਜਿਹੜੇ ਆਉਣ ਵਾਲੇ ਭਵਿੱਖ ਬਾਰੇ ਬਹੁਤ ਕੁਝ ਬਿਆਨ ਕਰਦੇ ਸਨ, ਪਰ ਉਹਨਾਂ ਗ੍ਰੰਥਾਂ ਵਿੱਚੋਂ ਬਹੁਤ ਸਾਰੇ ਗ੍ਰੰਥ ਸਰਸਾ ਨਦੀ ਦੇ ਵਿੱਚ ਵਹਿ ਗਏ ਸੀ। ਉਹ ਗ੍ਰੰਥ ਸਰਸਾ ਨਦੀ ਵਿੱਚ ਵਹਿ ਗਏ, ਸ਼ਾਇਦ ਉਹ ਪ੍ਰਮਾਤਮਾ ਨੂੰ ਮਨਜ਼ੂਰ ਨਹੀਂ ਸੀ। ਗੁਰੂ ਗੋਬਿੰਦ ਸਿੰਘ ਜੀ ਦੇ ਭਵਿੱਖ ਨੂੰ ਲੈ ਕੇ ਕੀਤੇ ਹੋਏ ਬਚਨ ਤੇ ਬਹੁਤ ਜ਼ਰੂਰੀ ਗ੍ਰੰਥ ਸਰਸਾ ਨਦੀ ਦੇ ਵਿੱਚ ਵਹਿ ਗਏ ਸੀ, ਪਰ ਉਹਨਾਂ ਵਿੱਚੋਂ ਇੱਕ ਗ੍ਰੰਥ ਜੋ ਭਵਿੱਖ ਬਾਰੇ ਬਹੁਤ ਸਾਰੇ ਰਾਜ਼ ਖੋਲ੍ਹਦਾ ਹੈ, ਉਹ ਮਿਲ ਗਿਆ ਸੀ। ਅੱਜ ਸਭ ਉਸ ਗ੍ਰੰਥ ਨੂੰ ਸੌ ਸਾਖੀ ਦੇ ਨਾਮ ਨਾਲ ਜਾਣਦੇ ਹਨ। ਸੌ ਸਾਖੀ ਵਿੱਚ ਦਸਮ ਪਿਤਾ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਨੇ ਬਹੁਤ ਭਵਿੱਖਬਾਣੀਆਂ ਕੀਤੀਆਂ ਹੋਈਆਂ ਹਨ। ਸੌ ਸਾਖੀ ਉੱਪਰ ਅਸੀਂ ਇਸ ਚੈਨਲ ਉੱਤੇ ਪਹਿਲਾਂ ਵੀ ਵੀਡੀਓ ਪਾਈ ਸੀ। ਉਸ ਵੀਡੀਓ ਵਿੱਚ ਅਸੀਂ ਸੌ ਸਾਖੀ ਦੇ ਭਵਿੱਖਤ ਵਚਨਾਂ ਬਾਰੇ ਗੱਲ ਕੀਤੀ ਸੀ। ਉਹ ਵੀਡੀਓ ਵਿੱਚ ਦੱਸਿਆ ਸੀ ਕਿ ਭਾਰਤ ਤੇ ਪਾਕਿਸਤਾਨ ਅਲੱਗ ਹੋ ਜਾਊਗਾ, ਫਿਰ ਭਾਰਤ ਤੇ ਪਾਕਿਸਤਾਨ ਦੀ ਜੰਗ ਲੱਗੂਗੀ ਤੇ ਪਾਕਿਸਤਾਨ ਤੋਂ ਬੰਗਲਾਦੇਸ਼ ਅਲੱਗ ਹੋ ਜਾਊਗਾ। ਉਹ ਵੀਡੀਓ ਵਿੱਚ ਇਹ ਵੀ ਦੱਸਿਆ ਸੀ ਕਿ ਹਰਮੰਦਰ ਸਾਹਿਬ ਵਿੱਚ ਇੱਕ ਮਹਾਨ ਯੋਧਾ ਆਵੇਗਾ ਜੋ ਕਿ ਸੰਤ ਭਿੰਡਰਾਂ ਵਾਲੇ ਸਨ। ਉਸ ਸਮੇਂ ਸਮੇਂ ਦੀ ਸਰਕਾਰ ਹਿੰਦੂ ਹਕੂਮਤ ਸੀ। ਉਸ ਵਿੱਚ ਇੰਦਰਾ ਗਾਂਧੀ ਨੇ ਦਰਬਾਰ ਸਾਹਿਬ ਉੱਪਰ ਹਮਲਾ ਕਰਵਾਇਆ। ਇਹ ਸਾਰੀਆਂ ਗੱਲਾਂ ਤੁਸੀਂ ਪਹਿਲਾਂ ਵੀ ਸੁਣ ਚੁੱਕੇ ਹੋ, ਪਰ ਅੱਜ ਦੀ ਇਸ ਵੀਡੀਓ ਵਿੱਚ ਆਪਾਂ ਗੱਲ ਕਰਾਂਗੇ ਦਸਮ ਪਿਤਾ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੇ ਉਹਨਾਂ ਭਵਿੱਖਤ ਬਚਨਾਂ ਬਾਰੇ ਜਿਨ੍ਹਾਂ ਵਿੱਚ ਲਿਖਿਆ ਹੋਇਆ ਹੈ ਕਿ ਭਾਰਤ, ਚੀਨ ਤੇ ਰੂਸ ਦਾ ਯੁੱਧ ਹੋਵੇਗਾ ਤੇ ਇਹ ਯੁੱਧ ਇੰਨਾ ਜ਼ਿਆਦਾ ਭਿਆਨਕ ਹੋਊਗਾ ਕਿ ਸੱਤਰ ਕਰੋੜ ਲੋਕਾਂ ਵਿੱਚੋਂ ਸਤਾਰਾਂ ਕਰੋੜ ਲੋਕ ਹੀ ਬਚ ਸਕਣਗੇ। ਇਸ ਵਿੱਚ ਸੱਤਰ ਕਰੋੜ ਹਿੰਦੂਆਂ ਦੇ ਮਰਨ ਦਾ ਵੀ ਜ਼ਿਕਰ ਕੀਤਾ ਹੋਇਆ ਹੈ। ਇਹ ਯੁੱਧ ਕਿਵੇਂ ਕਿਵੇਂ ਹੋਊਗਾ, ਇਸ ਬਾਰੇ ਆਪਾਂ ਅੱਜ ਦੀ ਵੀਡੀਓ ਵਿੱਚ ਜਾਣਾਂਗੇ। ਸੌ ਸਾਖੀ ਦੇ ਭਵਿੱਖਤ ਵਚਨਾਂ ਨੂੰ ਆਪਾਂ ਇੱਕ ਇੱਕ ਕਰਕੇ ਜਾਣਾਂਗੇ। ਜਿਨ ਕੀ ਰੱਖਿਆ ਪੰਥ ਕੀਓ ਪ੍ਰਕਾਸ਼, ਓਟ ਟਿਕਾਵਣ ਜਾਵੇਂਗੇ ਸਿੰਘ ਉਨਾਂ ਕੇ ਪਾਸ, ਤ੍ਰਿਪ ਮੁਲਕ ਕੀ ਜਾਣ ਕੇ ਖਾਵੇਂਗੇ ਆਪ, ਤਬੀ ਕਰੋਪ ਹੋਵੇ ਪਰਮਾਤਮਾ, ਝਗੜਾ ਚੱਲੇ ਹਰਮੰਦਰ ਮੇ ਆਨ। ਇਹਨਾਂ ਲਾਈਨਾਂ ਦੇ ਅਨੁਸਾਰ ਦਸਮ ਪਿਤਾ ਕਹਿੰਦੇ ਹਨ ਕਿ ਅਜਿਹਾ ਭਾਣਾ ਵਰਤੂਗਾ ਕਿ ਹਰਮੰਦਰ ਸਾਹਿਬ ਦੇ ਵਿੱਚ ਝਗੜਾ ਹੋਊਗਾ। ਉਸ ਤੋਂ ਬਾਅਦ ਅੱਗੇ ਲਾਈਨਾਂ ਲਿਖੀਆਂ ਹੋਈਆਂ ਹਨ, ਬੇਗਾਨ ਬਹੁਤ ਮਰੇਂਗੇ ਸਿੰਘ ਗੁਰੂ ਕੀ ਸ਼ਾਨ। ਇਸ ਦਾ ਮਤਲਬ ਇਹ ਹੈ ਕਿ ਗੁਰੂ ਦੀ ਸ਼ਾਨ ਲਈ ਬਹੁਤ ਬੇਗਾਨੇ ਸਿੰਘ ਸ਼ਹੀਦ ਹੋ ਜਾਣਗੇ। ਤਬੀ ਏਕ ਖਾਲਸਾ ਪ੍ਰਗਟ ਹੋਵੇ, ਕਿਲਾ ਬਣਾਵੇ ਹਰਮੰਦਰ ਕੋ ਆਨ।
ਇਹ ਗੱਲ ਉਦੋਂ ਦੀ ਹੈ ਜਦੋਂ ਸੰਤ ਭਿੰਡਰਾਂ ਵਾਲਿਆਂ ਤੋਂ ਪਹਿਲਾਂ ਇੱਕ ਯੁੱਧ ਹੋਇਆ ਸੀ, ਜਿਸ ਵਿੱਚ ਬਹੁਤ ਸਾਰੇ ਸਿੱਖ ਮਾਰੇ ਗਏ ਸੀ। ਤਭੀ ਇੱਕ ਖਾਲਸਾ ਪ੍ਰਗਟ ਹੋਵੇ, ਮਤਲਬ ਉਦੋਂ ਇੱਕ ਖਾਲਸਾ ਆਵੇਗਾ ਤੇ ਹਰਮੰਦਰ ਸਾਹਿਬ ਨੂੰ ਕਿਲ੍ਹਾ ਬਣਾਵੇਗਾ। ਇਹ ਬਚਨ ਭਿੰਡਰਾਂ ਵਾਲੇ ਸੰਤ ਮਹਾਰਾਜ ਲਈ ਲਿਖੇ ਹੋਏ ਸੀ। ਉਸ ਤੋਂ ਬਾਅਦ ਲਿਖਿਆ ਹੋਇਆ ਹੈ, ਰਾਜ ਚਲਸੀ ਰੰਡੀ ਕਾ ਫੌਜਾਂ ਚੜੇ ਹਰਮੰਦਰ ਮੇ। ਇਹਨਾਂ ਲਾਈਨਾਂ ਦਾ ਮਤਲਬ ਹੈ ਉਸ ਸਮੇਂ ਜਿਹੜੀ ਭਾਰਤ ਦੀ ਪ੍ਰਧਾਨ ਮੰਤਰੀ ਹੋਵੇਗੀ ਉਹ ਹਰਮੰਦਰ ਸਾਹਿਬ ਉੱਤੇ ਹਮਲਾ ਕਰਵਾਵੇਗੀ। ਖੁਰ ਭਿੱਜੇ ਘੋੜੇ ਕਾ ਹਰਮੰਦਰ ਮੇ ਆਨ। ਇਸ ਦਾ ਮਤਲਬ ਇਹ ਹੈ ਕਿ ਇੰਨਾ ਜ਼ਿਆਦਾ ਖੂਨ ਵਹੇਗਾ ਕਿ ਘੋੜੇ ਦਾ ਖੁਰ ਵੀ ਖੂਨ ਵਿੱਚ ਭਿੱਜ ਜਾਵੇਗਾ। ਇਹ ਤਾਂ ਉਹ ਗੱਲਾਂ ਸੀ ਜਿਹੜੀਆਂ ਗੱਲਾਂ ਤੁਸੀਂ ਪਹਿਲਾਂ ਵੀ ਜਾਣ ਚੁੱਕੇ ਹੋ। ਹੁਣ ਜੋ ਅਸੀਂ ਤੁਹਾਨੂੰ ਦੱਸਣ ਜਾ ਰਹੇ ਹਾਂ ਉਸ ਨੂੰ ਬਹੁਤ ਧਿਆਨ ਨਾਲ ਸੁਣਿਓ। ਡਟ ਜਾਵੇਗਾ ਖਾਲਸਾ ਘੋਰ ਵਿਪਤ ਕੇ ਬਾਅਦ, ਖੁਆਰ ਹੋਏ ਸਭ ਮਿਲेंगे ਸਿੰਘ ਵਿਪਤ ਮੇ ਆਨ। ਇਸ ਦਾ ਮਤਲਬ ਹੈ ਕਿ ਜਿਹੜੇ ਵੀ ਸਿੰਘ ਅਲੱਗ ਹੋਏ ਪਏ ਹਨ, ਦੂਰ ਦੂਰ ਰਹਿ ਰਹੇ ਹਨ, ਉਹ ਸਾਰੇ ਇਕੱਠੇ ਹੋ ਜਾਣਗੇ। ਤਬੀ ਮਾਝਾ ਮਾਲਵਾ ਦੁਖੀ ਹੋਵੇ ਸਭ ਗ੍ਰਾਮ। ਪਰ ਉਸ ਸਮੇਂ ਪੰਜਾਬ ਦੇ ਮਾਝਾ ਮਾਲਵਾ ਦੁਆਬਾ ਦੇ ਲੋਕ ਬਹੁਤ ਦੁਖੀ ਹੋਣਗੇ। ਖੰਡ ਖੰਡਾ ਚੜੇ ਤਬ ਅੰਮ੍ਰਿਤ ਪਟਿਆਲ ਕੇ ਧਾਮ। ਇਸ ਦਾ ਅਰਥ ਹੈ ਕਿ ਦੂਰ ਦੂਰ ਤੋਂ ਸਿੰਘ ਹਰਮੰਦਰ ਸਾਹਿਬ ਵੱਲ ਕੂਚ ਕਰਨਗੇ। ਤਬੀ ਸਿੰਘ ਫੌਜ ਚੜੇ ਅਟਾਰੀ ਮੇ ਆਣ, ਮਤਲਬ ਉਸ ਸਮੇਂ ਸਿੰਘਾਂ ਦੀ ਫੌਜ ਅਟਾਰੀ ਆਊਗੀ। ਅੱਗੇ ਸੌ ਸਾਖੀ ਵਿੱਚ ਲਿਖਿਆ ਹੋਇਆ ਹੈ, ਅੰਮ੍ਰਿਤਸਰ ਪਹੁੰਚ ਕਰ ਇਤਨਾ ਖੂਨ ਬਹੇ ਘੋੜੇ ਕਾ ਖੁਰ ਖੂਨ ਮੇ ਭਿੱਜ ਜਾਵੇ। ਇਸ ਦਾ ਅਰਥ ਹੈ ਕਿ ਇੰਨਾ ਜ਼ਿਆਦਾ ਖੂਨ ਡੁੱਲੂਗਾ ਕਿ ਘੋੜੇ ਦਾ ਖੁਰ ਵੀ ਖੂਨ ਵਿੱਚ ਭਿੱਜ ਜਾਊਗਾ। ਹੁਣ ਗੱਲ ਕਰਦੇ ਹਾਂ ਭਾਰਤ, ਰੂਸ ਤੇ ਚੀਨ ਦੇ ਬਾਰੇ ਕੀਤੇ ਹੋਏ ਭਵਿੱਖਤ ਬਚਨਾਂ ਬਾਰੇ। ਤਬ ਜਲੰਧਰ ਲੁਧਿਆਣ ਕੇ ਲੂਟ ਕਰ ਸ਼ਹਿਰ ਅੰਬਾਲਾ ਲੂਟ, ਢਾਈ ਲੱਖ ਖਾਲਸਾ ਸ਼ਹੀਦ ਹੋ, ਸੱਤਰ ਲੱਖ ਹਿੰਦੂ ਮਾਰੇ ਜਾਵੇ। ਇਹ ਵੀ ਕਿਸੇ ਜੰਗ ਦੀ ਗੱਲ ਕੀਤੀ ਹੋਈ ਹੈ, ਪਰ ਇਸ ਬਾਰੇ ਸਾਫ਼ ਨਹੀਂ ਹੈ ਕਿ ਕਿਹੜੀ ਜੰਗ ਦੀ ਗੱਲ ਕੀਤੀ ਹੋਈ ਹੈ। ਪਰ ਇਸ ਜੰਗ ਵਿੱਚ ਢਾਈ ਲੱਖ ਖਾਲਸਾ ਸ਼ਹੀਦ ਹੋ ਜਾਊਗਾ ਤੇ ਸੱਤਰ ਲੱਖ ਹਿੰਦੂ ਮਰ ਜਾਊਗਾ। ਤਭੀ ਰੂਸ ਚੀਨ ਹਿੰਦ ਮੇ ਚੜ੍ਹ ਆਵੇ। ਉਸ ਟਾਈਮ ਰੂਸ ਤੇ ਚੀਨ ਇੱਕ ਹੋ ਕੇ ਹਿੰਦੁਸਤਾਨ ਉੱਤੇ ਹਮਲਾ ਕਰ ਦੇਣਗੇ। ਘੋਰ ਯੁੱਧ ਮਚਕਰ ਸੱਤਰ ਕਰੋੜ ਸੇ ਸਤਾਰਾਂ ਕਰੋੜ ਬਚ ਜਾਵੇ। ਉਸ ਸਮੇਂ ਜਦੋਂ ਹਿੰਦੁਸਤਾਨ ਦਾ ਚੀਨ ਤੇ ਰੂਸ ਦੇ ਨਾਲ ਯੁੱਧ ਚੱਲ ਰਿਹਾ ਹੋਊਗਾ, ਉਸ ਵਿੱਚ ਸਿੱਖ ਤੇ ਹਿੰਦੂ ਇਹਨਾਂ ਨਾਲ ਮੁਕਾਬਲਾ ਕਰਨਗੇ। ਦਿੱਲੀ ਤਖਤ 'ਤੇ ਬੈਠ ਜਾਵੇ ਗੁਰੂ ਕੀ ਫੌਜ। ਜਦੋਂ ਇਸ ਯੁੱਧ ਤੋਂ ਬਾਅਦ ਸੱਤਰ ਕਰੋੜ ਸਿੱਖ ਸਤਾਰਾਂ ਕਰੋੜ ਸਿੱਖ ਰਹਿ ਜਾਣਗੇ, ਉਹ ਦਿੱਲੀ ਦੇ ਤਖਤ ਤੇ ਬੈਠ ਜਾਣਗੇ। ਤਵੇ ਚਲੇ ਜੋ ਪੰਥ ਕੇ ਜਮ ਕਾ ਬਾਨ ਨਾ ਪਾਵੇ, ਨੰਗਾ ਭੁੱਖਾ ਮੰਗਤਾ ਕੋਈ ਨਾ ਜਾਵੇ। ਇਸ ਦਾ ਮਤਲਬ ਹੈ ਕਿ ਜੋ ਹਿੰਦੂ ਹੋਣਗੇ ਉਹ ਵੀ ਅੰਮ੍ਰਿਤਪਾਨ ਕਰ ਲੈਣਗੇ। ਇਸ ਤਰ੍ਹਾਂ ਦੀਆਂ ਹੋਰ ਵੀਡੀਓ ਦੇਖਣ ਲਈ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣਾ।
ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਬਹੁਤ ਸਾਰੇ ਗ੍ਰੰਥ ਲਿਖੇ ਜਿਹੜੇ ਕਿ ਉਹਨਾਂ ਦੇ ਸਰਸਾ ਨਦੀ ਵਿੱਚ ਬਹਿ ਗਏ, ਜਿਹਦੇ ਵਿੱਚ ਉਹਨਾਂ ਨੇ ਬਹੁਤ ਸਾਰੀਆਂ ਭਵਿੱਖਬਾਣੀਆਂ ਕੀਤੀਆਂ ਸੀ। ਕੁਦਰਤ ਨੂੰ ਇਹੀ ਮਨਜ਼ੂਰ ਸੀ ਸ਼ਾਇਦ। ਲੇਕਿਨ ਇੱਕ ਜਿਹੜੀ ਗ੍ਰੰਥ ਜਿਹੜਾ ਮਿਲਿਆ, ਜਿਹਨੂੰ ਕਿ ਸੌ ਸਾਖੀ ਦੇ ਨਾਂ ਤੋਂ ਲੋਕ ਜਾਣਦੇ ਆ, ਉਹਦੇ ਵਿੱਚ ਵੀ ਉਹਨਾਂ ਨੇ ਜਿਹੜੀਆਂ ਭਵਿੱਖਬਾਣੀਆਂ ਕੀਤੀਆਂ, ਤੁਸੀਂ ਬਹੁਤ ਸੁਣੀਆਂ ਹੋਣਗੀਆਂ, ਮੁਖ਼ਤਲਿਫ ਚੈਨਲ ਦੇ ਜ਼ਰੀਏ, ਮੁਖ਼ਤਲਿਫ ਵੀਡੀਓ ਦੇ ਜ਼ਰੀਏ ਪੜ੍ਹੀਆਂ ਵੀ ਹੋਣਗੀਆਂ, ਜਿਹੜੀਆਂ ਕਿ ਸੱਚ ਸਾਬਤ ਹੋਈਆਂ।
ਉਹਨਾਂ ਦੇ ਵਿੱਚੋਂ ਇੱਕ ਜਿਹੜੀ ਸੀ ਕਿ ਇੰਡੀਆ ਜਿਹੜਾ ਵਾ ਉਹ ਦੋ ਹਿੱਸਿਆਂ 'ਚ ਵੱਟ ਜਾਏਗਾ, ਪਾਕਿਸਤਾਨ ਤੇ ਇੰਡੀਆ ਦੇ ਨਾਂ ਤੋਂ। ਉਸ ਭਵਿੱਖਬਾਣੀ ਸਾਬਤ ਹੋਈ। ਫਿਰ ਜਿਹੜਾ ਮੰਗਲ ਪਾਕ ਦੇਸ਼ ਦਾ ਨਾਂ ਪਾਕਿਸਤਾਨ ਜਿਹੜਾ ਵਾ ਉਹ ਵੀ ਟੁੱਟ ਕੇ ਇੱਕ ਪਾਕ ਦੇਸ਼ ਦੇ ਨਾਂ ਤੋਂ ਬਣ ਜਾਏਗਾ, ਉਹ 'ਚ ਬੰਗਲਾਦੇਸ਼, ਉਹ ਵੀ ਸੱਚ ਸਾਬਤ ਹੋ ਗਈ। ਉੱਨੀ ਸੌ ਚੁਰਾਸੀ ਦਾ ਵਾਕਿਆ ਜਿਹੜਾ ਕਿ ਹਰ ਸ੍ਰੀ ਹਰਮੰਦਰ ਸਾਹਿਬ ਦੇ ਬਾਰੇ ਦੱਸਿਆ ਕਿ ਉੱਥੇ ਕਤਲੋ ਗਾਰਤ ਹੋਏਗਾ ਔਰ ਇੰਨਾ ਖੂਨ ਵਹੇਗਾ ਕਿ ਘੋੜੇ ਦਾ ਖੁਰ ਭਿੱਜ ਜਾਏਗਾ, ਉੱਨੀ ਸੌ ਚੁਰਾਸੀ ਦਾ ਵਾਕਿਆ ਹੋਇਆ। ਫਿਰ ਇੱਕ ਜਿਹੜਾ ਯੁੱਧ ਆਏਗਾ ਸੰਤ ਜਰਨੈਲ ਭਿੰਡਰਾਂ ਵਾਲੇ, ਉਹਨਾਂ ਦੇ ਬਾਰੇ ਦੱਸਿਆ ਗਿਆ। ਹੁਣ ਜਿਹੜੀ ਉਹਨਾਂ ਦੀ ਭਵਿੱਖਬਾਣੀ ਹੈ ਜਿਹੜੀ ਕਿ ਹੈਗੀ ਸੀਗੀ ਕਿ ਦੋ ਹਜ਼ਾਰ ਰੂਸ ਤੇ ਚਾਈਨਾ ਜਿਹੜੇ ਆ ਉਹ ਮਿਲ ਕੇ ਭਾਰਤ ਦੇ ਉੱਤੇ ਚੜ੍ਹਾਈ ਕਰਨਗੇ ਔਰ ਇੱਕ ਬਹੁਤ ਵੱਡਾ ਯੁੱਧ ਹੋਏਗਾ ਔਰ ਐਸਾ ਯੁੱਧ ਹੋਏਗਾ ਜਿਹਦੇ ਵਿੱਚ ਬਹੁਤ ਸਾਰਾ ਨੁਕਸਾਨ ਹੋਏਗਾ। ਸੱਤਰ ਕਰੋੜ ਲੋਕਾਂ ਚੋਂ ਸਤਾਰਾਂ ਕਰੋੜ ਲੋਕ ਬਚ ਜਾਣਗੇ, ਏਡੀ ਵੱਡੀ ਤਾਦਾਦ ਦੇ ਵਿੱਚ ਕਤਲੋ ਗਾਰਤ ਹੋਏਗਾ ਤੇ ਉਸ ਤੋਂ ਬਾਅਦ ਜਿਹੜੇ ਸਤਾਰਾਂ ਕਰੋੜ ਖਾਲਸਾ ਰਾਜ ਬਚੇਗਾ ਉਹ ਫਿਰ ਤਖਤ ਤੇ ਜਾਨਸ਼ੀਨ ਹੋਣਗੇ, ਉਹਨਾਂ ਦੇ ਫਿਰ ਜਿਹੜੀ ਆ ਉਹ ਹਕੂਮਤ ਆਏਗੀ। ਔਰ ਹੁਣ ਤੁਸੀਂ ਦੇਖੋ ਕਿ ਉਹ ਹਾਲਾਤ ਬਣਦੇ ਜਾ ਰਹੇ ਆ, ਉਹ ਭਵਿੱਖਬਾਣੀ ਸੱਚ ਸਾਬਤ ਹੋਣ ਦੇ ਹਰ ਤਰਫ ਇਹ, ਕਿਉਂਕਿ ਚਾਈਨਾ ਦੇ ਨਾਲ ਤੇ ਝੜਪਾਂ ਆਏ ਦਿਨ ਭਾਰਤ ਦੀਆਂ ਹੁੰਦੀਆਂ ਰਹਿੰਦੀਆਂ। ਤਿੱਬਤ ਤੇ ਲਦਾਖ ਦੇ ਮਾਮਲੇ ਨੂੰ ਲੈ ਕੇ ਆਏ ਦਿਨ ਮਾਹੌਲ ਜਿਹੜਾ ਵਾ ਗਰਮ ਹੋਇਆ ਰਹਿੰਦਾ ਹੈਗਾ ਵਾ, ਕੋਈ ਨਾ ਕੋਈ ਐਸੇ ਹਾਲਾਤ ਤੋਂ ਵਾਕਿਆਤ ਬਣੇ ਰਹਿੰਦੇ ਹੈਗੇ ਆ ਜਿਹੜੇ ਕਿ ਜੰਗ ਹੋਣ ਦੇ ਪੇਸ਼ ਖੈਮਾ ਹੋ ਸਕਦੇ ਹੈਗੇ ਆ। ਲੇਕਿਨ ਹੁਣ ਜਿਹੜੀ ਮੌਜੂਦਾ ਸੂਰਤ ਹਾਲ ਹੈਗੀ ਹੈ ਜਿਹਦੇ ਵਿੱਚ ਪਾਕਿਸਤਾਨ ਦੇ ਨਾਲ ਪਾਣੀ ਦਾ ਮਸਲਾ ਬਣਿਆ ਔਰ ਚਾਈਨਾ ਚੂੰਕਿ ਪਾਕਿਸਤਾਨ ਦਾ ਇੱਕ ਬਿਹਤਰੀਨ ਦੋਸਤ ਹੈਗਾ ਵੈ, ਅਗਰ ਕੱਲ੍ਹ ਕਲਾਂ ਕੋਈ ਜੰਗ ਦਾ ਬਣਦਾ ਹੈ ਹਾਲਾਤ ਜਾਂ ਐਸੇ ਜਿਹੜੇ ਹਾਲਾਤ ਪੈਦਾ ਹੋ ਜਾਂਦੇ ਆ ਕਿ ਜੰਗ ਲੱਗਦੀ ਹੈ ਤੇ ਚਾਈਨਾ ਪਾਕਿਸਤਾਨ ਦਾ ਸਾਥ ਦੇਗਾ। ਚਾਈਨਾ ਦੇ ਨਾਲ ਰੂਸ ਜਿਹੜਾ ਵਾ ਉਹ ਵੀ ਇਸ ਮੌਕੇ ਦਾ ਫਾਇਦਾ ਚੁੱਕੇਗਾ ਔਰ ਹੋ ਸਕਦਾ ਹੈ ਕਿ ਇਹ ਜਿਹੜੀ ਭਵਿੱਖਬਾਣੀ ਹੈ ਬਹੁਤ ਜਲਦ ਸੱਚ ਸਾਬਤ ਹੋ ਜਾਵੇ, ਜਿਸ ਤਰ੍ਹਾਂ ਕਿ ਬਾਕੀ ਭਵਿੱਖਬਾਣੀਆਂ ਸੱਚ ਸਾਬਤ ਹੋਈਆਂ, ਇਹਦੇ ਵੀ ਜਿਹੜੇ ਹਾਲਾਤੋ ਵਾਕਿਆਤ ਹੈ ਉਹ ਬਣਨਾ ਸ਼ੁਰੂ ਹੋ ਗਏ ਹੈ। ਫਿਰ ਜਿਹੜੇ ਸਿੱਖਾਂ ਦੇ ਨਾਲ ਨਾਇਨਸਾਫੀਆਂ ਕੀਤੀਆਂ ਜਾ ਰਹੀਆਂ ਹੈਗੀਆਂ ਉਹ ਵੀ ਅਰੂਜ ਦੇ ਉੱਤੇ ਹੈ ਇੰਡੀਆ ਦੇ ਵਿੱਚ, ਜਿਹਦੇ ਵਿੱਚ ਭਾਈ ਅੰਮ੍ਰਿਤਪਾਲ ਦਾ ਮਾਮਲਾ ਜਿਹੜਾ ਵਾ ਉਹ ਮੌਜੂਦਾ ਸੂਰਤ ਹਾਲ ਨੂੰ ਬਹੁਤ ਅੱਛੀ ਤਰ੍ਹਾਂ ਪ੍ਰੈਜ਼ੈਂਟ ਕਰਦਾ ਹੈਗਾ ਵਾ ਕਿ ਦੇਖੋ ਉਹਨਾਂ ਦੇ ਉੱਤੇ ਤੀਸਰੀ ਵਾਰੀ ਐਨ ਐਸ ਏ ਲੱਗ ਗਈ ਹੈ ਜਿਹੜੀ ਕਿ ਬੇਬੁਨਿਆਦ ਹੈਗੀ ਹੈ, ਕਿਉਂਕਿ ਉਹ ਜਿਸ ਕੰਮ ਨੂੰ ਕਰਨ ਡਏ ਸੀ, ਜਿਸ ਕੰਮ ਨੂੰ ਅੰਜਾਮ ਦੇਣ ਡਏ ਸੀ, ਉਸ ਦੀ ਵਜ੍ਹਾ ਤੋਂ ਉਹ ਲੋਕਾਂ 'ਚ ਬਹੁਤ ਜ਼ਿਆਦਾ ਮਕਬੂਲੀਅਤ ਹਾਸਲ ਕਰ ਗਏ ਸੀ ਔਰ ਸਰਕਾਰ ਇਸ ਆਵਾਮ ਇਸ ਮਕਬੂਲੀਅਤ ਤੋਂ ਇੰਨੀ ਜ਼ਿਆਦਾ ਖੌਫਜ਼ਦਾ ਹੋ ਗਈ ਹੈ ਕਿ ਉਹਨਾਂ ਦੇ ਉੱਤੇ ਤੀਸਰੀ ਵਾਰੀ ਐਨ ਐਸ ਏ ਲਾ ਦਿੱਤੀ ਗਈ ਹੈ। ਬਾਕੀ ਵੀਰੋ ਤੁਸੀਂ ਵੀਡੀਓ ਦੇਖੀ, ਤੁਹਾਨੂੰ ਵੀਡੀਓ ਕਿੰਜ ਦੀ ਲੱਗੀ, ਤੁਹਾਡੀ ਕੀ ਰਾਏ ਹੈਗੀ ਹੈ ਕਮੈਂਟਸ ਵਿੱਚ ਲਾਜ਼ਮੀ ਦੱਸਿਓ। ਰੱਖਿਓ ਆਪਣਾ ਢੇਰ ਸਾਰਾ ਖਿਆਲ, ਮਿਲਾਂਗੇ ਅਗਲੀ ਵੀਡੀਓ ਦੇ ਨਾਲ। ਅੱਲਾ ਹਾਫਿਜ਼।